ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਬੰਦੀ ਸਿੰਘ ਰਿਹਾਈ ਮੋਰਚਾ ਚੰਡੀਗੜ੍ਹ। ਕੁਝ ਦਿਨ ਪਹਿਲਾਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਵੀਡੀਓ ਪਾਈ ਸੀ ਕਿ ਭੁੱਚੋ ਵਾਲਾ ਸਾਧ ਸੁਖਦੇਵ ਸਿੰਘ ਗੁਰੂ ਸਾਹਿਬ ਜੀ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ। ਜੇ ਉਹ ਨਿਮਾਣੇ ਸਿੱਖ ਵਜੋਂ, ਜੇ ਸਿੱਖ ਹੁੰਦੇ ਤਾਂ ਕੁਰਸੀ ਪਰੇ ਕਰ ਦਿੰਦੇ, ਪਰ ਉਹਨਾਂ ਨੇ ਅੱਗੋਂ ਹੈਂਕੜ ਵਿਖਾਈ, ਬਾਬਾ ਜੀ ਦੇ ਖਿਲਾਫ ਵੀਡੀਓ ਪਾਈ ਔਰ ਆਪਣੇ ਬੇਤੁਕੇ ਤਰਕ ਦਿੱਤੇ, ਸਰੀਰ ਭਾਰਾ, ਬੈਠਾ ਨਹੀਂ ਜਾਂਦਾ, ਐਦਾਂ ਜੀ, ਓਦਾਂ ਜੀ। ਇਹ ਸਾਧ ਬੈੱਡ ਤੇ ਵੀ ਲੱਤਾਂ ਲਮਕਾ ਕੇ ਸੌਂਦਾ ਹੋਊਗਾ ਫਿਰ। ਬੈੱਡ ਤੇ ਕਿੱਦਾਂ ਬਹਿ ਜਾਂਦਾ ਜੇ ਇਹਦੇ ਕੋਲ ਉੱਥੇ ਨਹੀਂ ਬੈਠਾ ਜਾਂਦਾ ਸੰਗਤ ਦੇ ਵਿੱਚ? ਤੇ ਪਹਿਲੀ ਤਾਂ ਗੱਲ ਇਹ ਆ ਵੀ ਇਹ ਗੁਰਬਾਣੀ ਦੇ ਅਨੁਸਾਰ ਹੈ ਹੀ ਗਲਤ ਨੇ। ਗੁਰਬਾਣੀ ਕਹਿੰਦੀ ਆ, "ਫਿੱਟ ਏਵਿਹਾ ਜੀਵਿਆ ਜਿਤ ਖਾਏ ਵਧਾਇਆ ਪੇਟ।" ਕਰਨਾ ਕੁਰਨਾ ਕੁਛ ਨਹੀਂ, ਖਾਈ ਜਾਣਾ ਰਾਸ਼ਨ, ਤੇ ਫਿਰ ਸਰੀਰ ਇਹੋ ਜਿਹੇ ਨਕਾਰਾ ਹੀ ਬਣਨੇ ਨੇ। ਇਹਦੇ ਚੇਲਿਆਂ ਚਾਟਣਿਆਂ ਨੇ ਬਾਬਾ ਜੀ ਦੇ ਖਿਲਾਫ ਵੀਡੀਓ ਪਾਈਆਂ ਨੇ। ਔਰ ਇਹਨਾਂ ਨੂੰ ਚਾਹੀਦਾ, ਜੇ ਤੁਸੀਂ ਆਪਣੇ ਸਾਧ ਦੀ ਪੂਜਾ ਕਰਨੀ ਆ ਨਾ, ਕਰੋ, ਜੀ ਸਦਕੇ ਕਰੋ, ਦਿਨ ਰਾਤ ਕਰੋ ਬੇਸ਼ੱਕ, ਫਿਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਈ ਹੱਕ ਨਹੀਂ ਪ੍ਰਕਾਸ਼ ਕਰਨ ਦਾ। ਪਰ ਜੇ ਤੁਸੀਂ ਆਖੋ ਦੋ ਗੱਲਾਂ ਇਹ ਨਹੀਂ ਹੋਣੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਨਹੀਂ ਬਹਿ ਸਕਦਾ, ਜਿਹੜਾ ਮਰਜ਼ੀ ਹੋਵੇ। ਇਹ ਪੰਥ ਨੂੰ ਦੋ ਫਾੜ ਨਾ ਕਰਨ। ਬਹੁਤ ਗਲਤੀਆਂ ਕਰ ਚੁੱਕੇ ਨੇ ਨਾਨਕਸਰੀਏ ਤੇ ਸੰਪਰਦਾਵਾਂ ਵਾਲੇ। ਹੁਣ ਹੀ ਇਹ ਆਪਣੀ ਗਲਤੀ ਮੰਨ ਕੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਜਾਣ ਤਾਂ ਵਧੀਆ ਗੱਲ ਆ। ਤੇ ਜੇ ਇਹ ਨਾ ਹਟੇ ਤਾਂ ਫੇਰ ਪੰਥ ਨੂੰ ਸ਼ਹੀਦੀਆਂ ਪਾਉਣੀਆਂ ਆਉਂਦੀਆਂ, ਕੋਈ ਵੱਡੀ ਗੱਲ ਨਹੀਂ। ਅਸੀਂ ਬਾਬਾ ਜੀ ਦੀ ਖਾਤਰ ਡਟ ਕੇ ਖੜ੍ਹੇ ਹਾਂ ਔਰ ਡਟ ਕੇ ਪਹਿਰਾ ਦਿਆਂਗੇ। ਇਹਦੇ ਚੇਲੇ ਜਾਂ ਆਪਣੇ ਸਾਧ ਦੀ ਪੂਜਾ ਕਰਨ ਜਾਂ ਗੁਰੂ ਗ੍ਰੰਥ ਸਾਹਿਬ ਦੀ, ਦੋਨਾਂ ਨੂੰ ਬਰਾਬਰ ਨਹੀਂ ਰੱਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।